ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਅਸੀਂ ਬਲਾਕ ਭੁੰਗਾ ਦੇ ਇੱਕ ਬੜੇ ਹੀ ਪ੍ਰੋਗਰੈਸਿਵ ਫਾਰਮਰ ਦੇ ਨਾਲ ਤੁਹਾਡਾ ਰਾਬਤਾ ਕਰਾਉਣ ਜਾ ਰਹੇ ਹਾਂ, ਸ਼੍ਰੀ ਅਸ਼ੋਕ ਕੁਮਾਰ ਜੀ। ਅਸ਼ੋਕ ਕੁਮਾਰ ਜੀ ਬਾਈ ਪ੍ਰੋਫੈਸ਼ਨ ਜਿਹੜੇ ਹੈਗੇ ਨੇ ਗਵਰਨਮੈਂਟ EMPLOYEE ਨੇ, ਤਾਂ ਉਹ ਬਾਗਬਾਨੀ ਵਿਭਾਗ ਨਾਲ ਜੁੜੇ ਨੇ, ਤਾਂ ਵੱਖ-ਵੱਖ ਅਧਿਕਾਰੀਆਂ ਦੀ ਗਾਈਡੈਂਸ ਦੇ ਨਾਲ ਜਿਹੜਾ ਹੈਗਾ ਆ ਉਹਨਾਂ ਨੇ ਔਨ ਰੋਡ ਜਿਹੜਾ ਹੈਗਾ ਹੈ ਇੱਕ ਬਾਗ ਲਗਾਇਆ ਹੋਇਆ ਹੈ। ਉਸ ਬਾਗ ਦੇ ਵਿੱਚ ਵੱਖ-ਵੱਖ ਫਲਦਾਰ ਬੂਟੇ ਜਿਹੜੇ ਹੈਗੇ ਉਹਨਾਂ ਨੇ ਲਗਾਏ ਨੇ। ਮੁੱਖ ਤੌਰ ਦੇ ਉੱਤੇ ਸਾਰੇ ਹੀ ਪੱਤਝੜ ਵਾਲੇ ਬੂਟੇ, ਜਿਹਦੇ ਵਿੱਚ ਆੜੂ ਹੋ ਗਿਆ, ਅਲੂਚਾ ਹੋ ਗਿਆ, ਨਾਕ ਹੋ ਗਈ, ਉਸੇ ਨਾਲ ਨਾਲ ਜਿਹੜੇ ਸਾਡੇ ਸਦਾਬਹਾਰ ਬੂਟੇ ਨੇ, ਅਮਰੂਦ ਹੋ ਗਿਆ, ਅੰਬ ਹੋ ਗਿਆ, ਡੇਜ਼ੀ ਹੋ ਗਈ, ਫਿਰ ਲੋਕਾਟ ਹੋ ਗਈ, ਇੱਦਾਂ ਦੇ ਵੱਖ-ਵੱਖ ਜਿਹੜੇ ਵੀ ਫਲਦਾਰ ਬੂਟੇ ਹੈਗੇ ਆ ਉਹਨਾਂ ਨੇ ਆਪਣੇ ਇਸ ਬਾਗ ਦੇ ਵਿੱਚ ਲਗਾਏ ਨੇ। ਆਓ ਅੱਜ ਅਸੀਂ ਤੁਹਾਡਾ ਉਹਨਾਂ ਨਾਲ ਰਾਬਤਾ ਕਰਵਾਈਏ ਅਤੇ ਉਸ ਦੇ ਨਾਲ ਨਾਲ ਹੀ ਅੱਜ ਸਾਡੇ ਨਾਲ ਸਾਡੇ ਅਸਿਸਟੈਂਟ ਡਾਇਰੈਕਟਰ ਹਾਰਟੀਕਲਚਰ ਡਾਕਟਰ ਜਸਪਾਲ ਜੀ ਵੀ ਮੌਜੂਦ ਹਨ, ਜਿਨ੍ਹਾਂ ਦੀ ਅਗਵਾਈ ਹੇਠ ਜਿਹੜਾ ਹੈਗਾ ਇਹ ਬਾਗ ਲੱਗਿਆ ਹੋਇਆ ਆ। ਆਓ ਉਹਨਾਂ ਦੇ ਵਿਚਾਰ ਵੀ ਜਾਣਦੇ ਹਾਂ ਕਿ ਉਹਨਾਂ ਨੇ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਇਸ ਫਾਰਮਰ ਨੂੰ ਪ੍ਰੇਰਿਤ ਕੀਤਾ ਤੇ ਅੱਜ ਜਿਹੜਾ ਹੈਗਾ ਇੱਕ ਇੰਨਾ ਸਕਸੈਸਫੁਲ ਬਾਗ ਜਿਹੜਾ ਹੈਗਾ ਆ ਇਹ ਸਾਡੇ ਸਾਹਮਣੇ ਸਾਰਿਆਂ ਦੇ ਉੱਭਰ ਕੇ ਆਇਆ ਹੋਇਆ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇਹ ਨੇ ਜੀ ਡਾਕਟਰ ਜਸਪਾਲ ਜੀ, ਬਤੌਰ Assistant Director Horticulture Sister State Bhunga ਵਿਖੇ ਕੰਮ ਕਰਦੇ ਨੇ, ਤੇ ਸਾਡੇ ਅਗਾਂਹਵਧੂ ਕਿਸਾਨ ਵੀਰ ਜੀ ਸ਼੍ਰੀ ਅਸ਼ੋਕ ਕੁਮਾਰ ਜੀ, ਇਹਨਾਂ ਦੇ ਬਾਗ ਵਿੱਚ ਜਿਹੜੇ ਹੈਗੇ ਨੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹੋਏ ਹਾਂ। ਡਾਕਟਰ ਸਾਹਿਬ, ਮੈਂ ਜਾਣਨਾ ਚਾਹੁੰਦਾ ਹਾਂ ਕਿ ਤੁਸੀਂ ਸਾਡੇ ਫਾਰਮਰਸ ਨੂੰ ਕਿਸ ਤਰ੍ਹਾਂ ਪ੍ਰੇਰਿਤ ਕੀਤਾ। ਤੁਹਾਡਾ ਇਸ ਬਲਾਕ ਦੇ ਵਿੱਚ ਬੜਾ ਲੰਮਾ ਸਮਾਂ ਜਿਹੜਾ ਹੈਗਾ ਤੁਸੀਂ ਸੇਵਾ ਨਿਭਾਈ ਹੈ, ਤਾਂ ਇਹ ਬਾਗ ਵੀ ਦੇਖੋ ਜੀ ਤੁਹਾਡੀ ਹੀ ਅਗਵਾਈ ਹੇਠ ਲੱਗਿਆ ਹੋਇਆ, ਸਾਨੂੰ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ ਜੀ।
ਦੇਖੋ ਜੀ, ਇਹ ਜਿਹੜਾ ਬਾਗ ਹੈ, ਮਤਲਬ ਇੱਥੇ ਪਹਿਲਾਂ ਇਹਨਾਂ ਨੇ ਕਿੰਨੂ ਦਾ ਬਾਗ ਲਗਾਇਆ ਸੀ, ਮੈਨੂੰ ਲੱਗਦਾ 20 ਕੁ ਸਾਲ ਪਹਿਲਾਂ।
ਠੀਕ ਹੈ ਜੀ।
ਇਹਨਾਂ ਦੇ ਇੱਕ ਬ੍ਰਦਰ, ਛੋਟੇ ਬ੍ਰਦਰ ਨਾਲ ਮੇਰਾ ਵਾਹਵਾ ਰਾਬਤਾ ਸੀਗਾ। ਉਸ ਤੋਂ ਬਾਅਦ ਜਦੋਂ ਮਾਰਕੀਟ ਡਾਊਨ ਹੋ ਗਈ, ਕਿੰਨੂ ਅਨਪ੍ਰੋਫਿਟੇਬਲ ਬਣ ਗਿਆ, ਸੋ ਇਹਨਾਂ ਨੇ ਇੱਕ ਪਲਾਨ ਕੀਤੀ ਕਿ ਸਾਡੀ ਜ਼ਮੀਨ ਸੜਕ ਤੇ ਆ, ਕਿਉਂ ਨਾ ਅਸੀਂ ਮੰਡੀਕਰਨ ਦਾ ਸਿਲਸਿਲਾ ਇੱਥੇ ਕਰ ਲਈਏ।
ਠੀਕ ਹੈ ਜੀ।
ਸੋ ਉਦੋਂ ਸ਼ੁਰੂ ਸ਼ੁਰੂ 'ਚ ਤਾਂ ਮੈਨੂੰ ਲੱਗਾ ਕਿ ਆਪਾਂ ਪਤਾ ਨਹੀਂ ਕਾਮਯਾਬ ਨਹੀਂ ਹੋਣਾ, ਪਰ ਇਹ ਕਨਸੈਪਟ 4-5 ਸਾਲ ਤੋਂ ਬਹੁਤ ਕਾਮਯਾਬ ਹੋ ਗਿਆ। ਸੋ ਇਹਨਾਂ ਦਾ ਜਿਹੜਾ self decision supported by Department of Horticulture, ਇਹ ਸਾਰਾ ਕੁਝ ਕਾਮਯਾਬ ਹੋਇਆ। ਜਿੱਥੋਂ ਤੱਕ ਪੌਦੇ ਆ, ਇਹਨਾਂ ਨੇ ਪੌਦੇ ਬੜੀ ਮਿਹਨਤ ਨਾਲ ਭਾਰਤ ਦੇ ਵੱਖਰੇ ਵੱਖਰੇ ਕੋਨਿਆਂ ਤੋਂ ਲਿਆਂਦੇ ਆ। ਇਹ ਨਹੀਂ ਕਿ ਸਿਰਫ ਪੰਜਾਬ ਤੱਕ ਹੀ ਸੀਮਤ ਰਹੇ। ਇਹਨਾਂ ਨੇ ਕੁਝ ਪੌਦੇ ਯੂਪੀ ਤੋਂ ਲਿਆਂਦੇ, ਕੋਈ ਸਾਨੂੰ ਕਹਿ ਕੇ ਵੱਖਰੀਆਂ ਵੱਖਰੀਆਂ ਸੈਂਟਰ ਐਕਸਲੈਂਸ ਤੋਂ ਮੰਗਾਏ ਆ। ਸੋ ਇਹਨਾਂ ਦੀ ਬੜੀ ਮਿਹਨਤ ਆ। ਇਹਨਾਂ ਨੂੰ ਅਸੀਂ ਸਮੇਂ-ਸਮੇਂ ਸਿਰ ਗਾਈਡ ਵੀ ਕਰਦੇ ਹਾਂ, ਪਰ ਜਿਹੜੀ ਇਹ ਸਕਸੈਸ ਆ, ਇਹ ਸਕਸੈਸ ਫਿਰ ਇਹਨਾਂ ਦਾ, ਅਸ਼ੋਕ ਜੀ ਦਾ ਆਪਣਾ ਰੋਲ ਆ। ਅਸੀਂ ਤਾਂ ਜ਼ਿਮੀਂਦਾਰ ਨੂੰ ਦਵਾਈ ਦੱਸ ਸਕਦੇ ਹਾਂ, ਖਾਦ ਦੱਸ ਸਕਦੇ ਹਾਂ, ਮਾਰਕੀਟਿੰਗ ਲਈ ਅਸੀਂ ਦੱਸ ਤਾਂ ਸਕਦੇ ਇੱਥੇ ਕਰ ਲਓ, ਪਰ nobody wants to do what he is doing, ਕਿਉਂਕਿ ਇਹ ਕੰਮ ਥੋੜ੍ਹਾ ਜਿਹਾ ਔਖਾ, ਬਹਿਣਾ ਪੈਂਦਾ, ਆਪਣੇ ਆਪ ਨੂੰ ਜ਼ਿਮੀਂਦਾਰ ਚੀਜ਼ਾਂ ਨਹੀਂ ਕਰਦੇ।
ਹਾਂਜੀ,
ਪਰ ਇਹ ਜਿਹੜਾ ਕੰਸੈਪਟ ਆ, ਇਹਨਾਂ ਨੇ ਮੈਨੂੰ ਪਿਛਲੇ ਸਾਲ ਦੱਸਿਆ ਸੀ ਕਿ ਅਸੀਂ ਪਿਛਲੇ ਸਾਲ ਫਲ ਬਹੁਤ ਘੱਟ ਸੀ, ਪਰ ਡੇ 20,000 ਰੁਪਇਆ ਪਿਛਲੇ ਸਾਲ ਵੱਟਿਆ ਇੱਕ ਦਿਨ 'ਚ।
ਠੀਕ ਹੈ ਸਰ।
ਸੋ ਮੈਨੂੰ ਇਹ ਆਸ ਆ ਕਿ ਇਸ ਸਾਲ ਇਹ 50,000 ਪਰ ਡੇ ਤੇ ਜਾਊਗੇ, ਕਿਉਂਕਿ ਇਹਨਾਂ ਤੋਂ ਲਕਾਟ, ਚੀਕੂ, ਅਨਾਰ, ਔਲਾ, ਕੀ ਨਹੀਂ ਹੈਗਾ ਇੱਥੇ, ਸਭ ਕੁਝ ਇੱਥੇ ਹੈਗਾ।
ਹਾਂਜੀ ਸਰ, ਮਤਲਬ ਸਾਰਾ ਹੀ ਦੇਖੋ, ਜਿੰਨੇ ਵੀ ਫਲਦਾਰ ਪੌਦੇ ਆਪਣੇ ਇਸ ਪੰਜਾਬ ਰੀਜਨ ਵਿੱਚ ਸਕਸੈਸਫੁਲ ਚੱਲਦੇ ਨੇ, ਉਹ ਸਾਰੇ ਫਲਦਾਰ ਪੌਦੇ ਦੇਖੋ ਸਰ ਇਸ ਬਾਗ ਦੇ ਵਿੱਚ ਲੱਗੇ ਹੋਏ ਨੇ ਜੀ। ਫਿਗ ਲੱਗੀ ਹੋਈ ਹੈ, ਫਿਰ ਤੁਹਾਡੀ ਲੋਕਾਟ ਲੱਗੀ ਹੋਈ ਹੈ, ਤਾਂ ਉਹਨਾਂ ਨੂੰ ਫਰੂਟਿੰਗ ਜਿਹੜੀ ਹੈਗੀ ਹੈ ਬੜੀ ਅੱਛੀ ਸਰ ਇਸ ਸੀਜ਼ਨ ਆਈ ਹੋਈ ਹੈ ਜੀ। ਉਹ ਸਾਰੇ ਫਾਰਮਰ ਸਾਡੇ ਤੇ ਬੜੇ ਐਫਰਟ ਨੇ, ਡਿਪਾਰਟਮੈਂਟ ਦੀ ਬੜੀ ਅੱਛੀ ਗਾਈਡੈਂਸ ਹੈ ਸਰ।
ਦੂਜੀ ਗੱਲ ਇਹ ਵੀ ਆ ਕਿ ਇਹ ਇਹਨਾਂ ਦੀ ਜਿਹੜੀ ਜ਼ਮੀਨ ਆ, ਉਹ ਵੀ ਇਹਨਾਂ ਜੁਆਇੰਟ ਆ ਇਹਨਾਂ ਦੀ।
ਠੀਕ ਹੈ ਜੀ,
ਬੜੇ ਜਿੱਦਾਂ ਸਾਡੇ ਜਿਹੜੇ ਸਿਸਟਮ ਹੁੰਦਾ ਕਿ ਉਨੀ ਉਹਨਾਂ ਹਿੱਸਾ ਦੇਣਾ, ਮਤਲਬ ਇਹਨਾਂ ਨੇ ਸਬਸਿਡੀ ਵੀ ਬੜੀ ਥੋੜ੍ਹੀ ਥੋੜ੍ਹੀ ਅਵੇਲ ਕੀਤੀ ਆ, ਬੜੇ ਫਾਰਮ ਭਰਨੇ ਪਏ ਇਹਨਾਂ ਨੂੰ।
ਠੀਕ ਠੀਕ ਹੈ ਜੀ,
ਸੋ ਇਹ ਉਦੋਂ ਮੈਂ HDO ਸੀ ਜਦੋਂ ਇਹ ਮੇਰੇ ਨਾਲ ਇਹਨਾਂ ਦਾ ਰਾਬਤਾ ਸੀ।
ਠੀਕ ਹੈ ਜੀ, ਠੀਕ।
ਸੋ ਇਹ ਬੜੇ ਐਨਰਜੈਟਿਕ ਵਧੀਆ ਫਾਰਮਰ ਆ, ਤੇ ਮੈਂ ਬਾਕੀ ਫਾਰਮਰਸ ਨੂੰ ਵੀ ਅਪੀਲ ਕਰੂੰਗਾ ਜਿਨ੍ਹਾਂ ਦੀਆਂ ਮੇਨ ਰੋਡਸ ਤੇ ਜ਼ਮੀਨਾਂ ਆ, ਇਹ ਕੰਸੈਪਟ ਅਡਾਪਟ ਕਰਨ।
ਹਾਂਜੀ
ਮੈਂ ਤਾਂ ਕੱਲ੍ਹ ਉੱਥੇ ਇਹਨਾਂ ਦੀ ਇਲੈਕਸ਼ਨ 'ਚ ਡਿਊਟੀ ਸੀ ਮੇਰੀ ਵੀ, ਆਪਾਂ ਇਹ ਵੀ ਕੀਤਾ ਕਿ ਇਹਦੇ ਵਿੱਚ ਆਪਾਂ ਟੂਰਿਜ਼ਮ, ਆਓ ਖਾਓ, ਪੈਸੇ ਦਿਓ, 200 ਰੁਪਏ, 500 ਰੁਪਏ ਦਿਓ, ਵਿੱਚੋਂ ਲੰਘ ਜਾਓ ਤੇ ਚਲ ਜਾਓ, ਇੱਦਾਂ ਦਾ ਕੰਸੈਪਟ ਵੀ ਆਪਾਂ ਇਹਨਾਂ ਨਾਲ ਕਰਾਂਗੇ।
ਨਹੀਂ, ਬਿਲਕੁਲ ਸਹੀ ਹੈ ਸਰ। ਦੇਖੋ, ਆਪਣੇ ਸਰਕਾਰ ਆਪਣਾ ਖੇਤੀਬਾੜੀ ਦੇ ਉੱਤੇ ਐਮਫੈਸਿਸ ਦਿੰਦੀ ਹੈ, ਸਕੂਲਾਂ ਦੇ ਵਿੱਚ ਵੀ ਖੇਤੀਬਾੜੀ ਪੜ੍ਹਾਈ ਜਾਂਦੀ ਹੈਗੀ ਆ। ਬੱਚਿਆਂ ਨੂੰ ਇੱਥੇ ਐਕਸਪੋਜ਼ਰ ਵਿਜ਼ਿਟ ਲਈ ਜਿਹੜਾ ਹੈਗਾ ਉਹ ਵੀ ਇੱਥੇ ਲਿਆ ਕੇ ਉਹਨਾਂ ਨੂੰ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ ਜੀ, ਕਿਉਂਕਿ ਇੱਕ ਪੀਸ ਆਫ ਲੈਂਡ ਦੇ ਵਿੱਚ ਹੀ ਉਹਨਾਂ ਨੂੰ ਵੱਖ-ਵੱਖ ਫਲਦਾਰ ਪੌਦੇ ਜਿਹੜੇ ਹੈਗੇ ਨੇ ਉਹ ਲੱਗੇ ਮਿਲ ਜਾਂਦੇ ਨੇ। ਤਾਂ ਲਗਭਗ ਜਿਹੜਾ ਹੈਗਾ ਇਹਨਾਂ ਦਾ ਸਾਰਾ ਸਾਲ ਫਰੂਟਿੰਗ ਸੀਜ਼ਨ ਜਿਹੜਾ ਹੈਗਾ ਇਹ ਚੱਲਦਾ ਹੀ ਰਹਿੰਦਾ ਹੈ।
ਡਾਕਟਰ ਸਾਹਿਬ, ਜਦੋਂ ਅਸੀਂ BSc 'ਚ ਹਾਰਟੀਕਲਚਰ ਪੜ੍ਹਦੇ ਹੁੰਦੇ ਸੀ, ਉਹਦੇ ਵਿੱਚ ਟੈਂਪਰੇਟ, ਸਬ ਟ੍ਰੋਪੀਕਲ, ਟ੍ਰੋਪੀਕਲ ਤਿੰਨ ਤਰ੍ਹਾਂ ਦੇ ਫਰੂਟ ਪੜ੍ਹਾਏ ਜਾਂਦੇ ਸੀ।
ਹਾਂਜੀ ਹਾਂਜੀ
ਸੋ ਤਿੰਨਾਂ ਦੀ ਐਗਜ਼ਾਮਪਲ, ਬੈਸਟ ਐਗਜ਼ਾਮਪਲ ਹੁਣ ਇੱਥੇ ਆ, ਟੈਂਪਰੇਟ ਵੀ ਹੈਗਾ, ਟ੍ਰੋਪੀਕਲ ਵੀ ਹੈਗਾ, ਸਬ ਟ੍ਰੋਪੀਕਲ ਵੀ। ਹੁਣ ਬੀਅਰਿੰਗ ਸਟੇਜ ਤੇ ਆ, ਲਕਾਟ ਹੋ ਰਿਹਾ, ਚੀਕੂ ਆ, ਅੰਬ ਆ, ਟੈਂਪਰੇਟ 'ਚ ਆੜੂ ਹੈਗਾ, ਪਲਮ ਆ, ਪੀਚੀਜ਼ ਆ, ਇਹ ਪੇਅਰ ਆ।
ਹਾਂਜੀ ਹਾਂਜੀ ਸਾਈਡ ਵੀ ਅਨਾਰ ਵੀ ਲੱਗੇ ਹੋਏ ਨੇ ਜੀ। ਹਾਂਜੀ ਹਾਂਜੀ ਹਾਂਜੀ।
ਸੋ ਇਹ ਸਾਰਾ ਕੁਝ ਕਲੈਕਟਿਵ ਐਫਰਟਸ ਆ। ਹੁਣ ਇਹਨਾਂ ਨੂੰ ਮੇਰੇ ਹਿਸਾਬ ਨਾਲ, ਚਲੋ ਇਹਨਾਂ ਤੋਂ ਗੱਲ ਕਰੋ, ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਨਾਲ ਵੀ ਇਹਨਾਂ ਨੂੰ ਹੋਰ ਕੀ ਚਾਹੀਦਾ ਉਹ ਮੈਂ ਗੱਲ ਕਰਾਂਗਾ, ਤੁਸੀਂ ਇਹਨਾਂ ਨਾਲ ਗੱਲ।
ਸਰ ਅਸ਼ੋਕ ਜੀ, ਤੁਹਾਨੂੰ ਵਿਭਾਗ ਨੇ ਇਸ ਬਾਗ ਦੇ ਉੱਤੇ ਕੋਈ ਵਿੱਤੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ ਜੀ?
ਮਹਿਕਮੇ ਦੀ ਮਦਦ ਬਹੁਤ ਰਹੀ ਹੈ ਮੈਨੂੰ।
ਠੀਕ ਹੈ ਜੀ, ਠੀਕ ਹੈ,
ਹਰੇਕ ਵਿਜ਼ਿਟ ਕਰਦੇ ਰਹੇ ਆ, ਦਵਾਈ ਦੇ ਜਿਹੜੀ ਚਾਹੀਦੀ ਉਹ ਦੱਸਦੇ ਰਹੇ ਆ।
ਠੀਕ ਹੈ ਜੀ।
ਤਾਂ ਤੁਸੀਂ ਮਤਲਬ ਕਿਸ ਐਂਗਲ ਨਾਲ ਇਹ ਸੋਚਿਆ ਕਿ ਮੇਰਾ ਔਨ ਰੋਡ ਜਿਹੜਾ ਹੈਗਾ, ਮੈਂ ਵੱਖ-ਵੱਖ ਜਿਹੜੇ ਹੈਗੇ ਨੇ ਫਲਦਾਰ ਪੌਦੇ ਲਾਵਾਂ? ਇਹ ਤੁਹਾਡੀ ਕਿੱਥੋਂ ਤੁਸੀਂ ਇਹ ਸੋਚ ਨੂੰ ਅਡਾਪਟ ਕੀਤਾ ਜੀ?
ਬਸ ਬੈਠੇ ਬੈਠੇ YouTube ਦੇਖਦੇ ਜੀ।
ਅੱਛਾ, ਠੀਕ ਹੈ ਜੀ। ਨਹੀਂ ਮਤਲਬ ਚਲੋ ਕੈਂਪਸ 'ਚ ਜਾਂਦੇ ਨੇ, YouTube ਵੇਖਦੇ ਨੇ ਜਾਂ ਹੋਰ ਵੀ ਸੋਸ਼ਲ ਸਾਈਟਸ ਹੈਗੀਆਂ ਨੇ, ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਹੈਗੇ ਨੇ ਬਾਗਬਾਨੀ ਦੇ ਨਾਲ ਜੁੜੇ ਨੇ, ਤਾਂ ਉਹਨਾਂ ਨੇ ਅੱਜ ਇੱਕ ਬਾਕੀ ਹੋਰ ਫਾਰਮਰਸ ਦੇ ਲਈ ਵੀ ਇੱਕ ਵਧੀਆ ਐਗਜ਼ਾਮਪਲ ਜਿਹੜਾ ਹੈਗਾ ਆ ਉਹ ਸੈੱਟ ਕਰਕੇ ਰੱਖਿਆ ਹੋਇਆ ਆ।
ਹਾਂਜੀ ਹਾਂਜੀ।
ਤਾਂ ਇੱਕ ਵਧੀਆ ਅਗਾਂਹਵਧੂ ਕਿਸਾਨ ਦੇ ਤੌਰ ਤੇ ਬਲਾਕ ਦੇ ਵਿੱਚ ਜਿਹੜੇ ਹੈਗੇ ਨੇ ਇਹ ਅੱਗੇ ਵੱਧ ਕੇ ਆਏ ਹੋਏ ਨੇ।
ਮੈਂ ਸਿਸਟਮ ਨੂੰ ਇਸ ਤਰ੍ਹਾਂ ਰੱਖਿਆ ਜੀ, ਕੈਲੰਡਰ ਸਿਸਟਮ ਨਾਲ ਕੀਤਾ ਕਿ ਹਰੇਕ ਇੱਕ ਫਰੂਟ ਖਤਮ ਹੋਵੇ ਤਾਂ ਦੂਜਾ ਚੱਲਦਾ ਰਹੇ। ਹਰ ਸਾਲ ਦੇ ਵਿੱਚ ਮਤਲਬ ਰੈਗੂਲਰ ਫਰੂਟ ਚੱਲਦਾ ਰਹੇ।
ਹਾਂਜੀ ਹਾਂਜੀ, ਠੀਕ
ਉਹ ਮੇਰਾ ਸੇਲ ਪੁਆਇੰਟ ਬਿਲਕੁਲ ਰੋਡ ਦੇ ਉੱਤੇ ਆ।
ਠੀਕ ਹੈ ਜੀ,
ਮਾਰਕੀਟਿੰਗ ਲਗਭਗ ਮੇਰੀ ਇੱਥੇ ਹੀ ਪ੍ਰੋਪਰ ਹੁੰਦੀ ਰਹੇ, ਮੇਰਾ ਇਹੀ ਏਮ ਸੀਗਾ।
ਠੀਕ ਹੈ ਸਰ। ਤਾਂ ਸਰ ਇਹ ਤੁਹਾਡੇ ਜਿਹੜੇ ਪਲਾਂਟ ਦੇ ਸੋਰਸ ਨੇ, ਇਹ ਤੁਹਾਡਾ ਕਿਹੜਾ ਕਿਹੜਾ, ਕਿੱਥੋਂ ਕਿੱਥੋਂ ਤੁਸੀਂ ਮੁੱਖ ਤੌਰ ਤੇ ਫਲਦਾਰ ਪੌਦੇ ਲਿਆਂਦੇ ਨੇ ਜੀ?
ਮੈਂ ਕੁਛ ਤਾਂ ਕਲਕੱਤਾ ਤੋਂ, ਕੋਈ ਪੂਨੇ ਤੋਂ ਹੀ, ਵੱਖ ਵੱਖ ਵੈਰਾਈਟੀਆਂ ਵੱਖ ਵੱਖ ਥਾਂ ਤੋਂ ਮੰਗਵਾਈਆਂ ਹੋਈਆਂ, ਮੰਗਵਾਈਆਂ ਨਰਸਰੀ ਥਰੂ ਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਰਜਿਸਟਰਡ ਨਰਸਰੀਜ਼ ਜਿਹੜੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਅੱਛਾ ਅਸ਼ੋਕ ਜੀ, ਹੁਣ ਮੈਨੂੰ ਇਹ ਦੱਸੋ, ਤੁਹਾਡਾ ਬੜਾ ਤਜਰਬਾ ਪ੍ਰੋਡਕਸ਼ਨ ਦੀ ਤਾਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਤੁਹਾਨੂੰ ਮਾਰਕੀਟਿੰਗ ਲਈ ਹੋਰ ਕੀ ਫੈਸਿਲਿਟੀਜ਼ ਚਾਹੀਦੇ? ਤੁਹਾਨੂੰ ਲੱਗਦਾ ਕਿ ਤੁਹਾਨੂੰ ਆਹ ਚਾਹੀਦੀ ਆ, ਕੋਈ ਇੱਥੇ ਰੇਹੜੀ ਦਾ ਸਿਸਟਮ ਹੋ ਜਾਵੇ, ਕੋਲਡ ਸਟੋਰ ਦਾ ਸਿਸਟਮ ਹੋ ਜਾਵੇ, ਜਾਂ ਹੋਰ ਤੁਸੀਂ ਕੀ ਸਰਕਾਰ ਤੋਂ ਕੀ ਮੰਗ ਕਰਦੇ ਆ ਕਿ ਤੁਹਾਨੂੰ ਮਤਲਬ ਥੋੜ੍ਹਾ ਬਹੁਤ?
ਮੰਗ ਤੇ ਇਹੀ ਹੈ, ਕੋਲਡ ਸਟੋਰ ਦਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਸੀਜ਼ਨੇਬਲ ਫਰੂਟ ਤਾਂ ਹਰੇਕ ਮਿਲਦਾ ਹੈ।
ਓਕੇ।
ਸੀਜ਼ਨ ਤੋਂ ਬਾਅਦ ਯਕਦਮ ਜਦੋਂ ਆਲੂ ਬੁਖਾਰਾ ਆਇਆ, ਇਹ ਜਿਹੜੇ ਪੱਕਣਾ ਤੇ ਇੱਕ ਦਿਨ 'ਚ ਹੀ ਸਾਰੇ ਬਾਗ ਦਾ ਖਤਮ ਹੋ ਜਾਣਾ। ਉਹਦੇ ਅਗਰ ਕੋਲਡ ਸਟੋਰ ਬਣਿਆ ਹੋ ਤਾਂ ਜ਼ਿਮੀਂਦਾਰ ਉਹਨੂੰ 8, 10, 20 ਦਿਨ ਦੇ ਰੱਖ ਸਕਦਾ ਹੈ।
ਦੇਖੋ ਜੀ, ਜਿੱਦਾਂ ਜੇ ਅਸੀਂ ਸੰਸਾਰ ਨਾਲ ਕੰਪੀਟ ਕਰਨਾ, ਏਸ਼ੀਆ ਨਾਲ ਕੰਪੀਟ ਕਰਨਾ, ਪਾਕਿਸਤਾਨ ਨਾਲ ਕੰਪੀਟ ਕਰਨਾ, ਸਾਨੂੰ ਕੂਲ ਚੇਨ 'ਚ ਆਉਣਾ ਹੀ ਪੈਣਾ, ਕਿਉਂਕਿ ਇੱਥੇ 40 ਡਿਗਰੀ, 45 ਡਿਗਰੀ ਤੱਕ ਟੈਂਪਰੇਚਰ ਚੱਲ ਜਾਂਦਾ। ਇਹ ਜਿਹੜੀਆਂ ਪੈਰੀਸ਼ੇਬਲ, ਸਾਡੇ ਆਲੂ ਬੁਖਾਰਾ ਆ, ਸਾਡਾ ਆੜੂ ਆ, ਸਾਡਾ ਉੱਧਰ ਲਕਾਠ ਆ, ਇਹ ਹਾਈ ਟੈਂਪਰੇਚਰ ਨਹੀਂ ਰਹਿ ਸਕਦਾ, ਔਨ ਰੋਡ ਨਹੀਂ ਰਹਿ ਸਕਦਾ। ਉਹਦੇ ਲਈ ਸਾਨੂੰ ਔਨ ਰੋਡ ਇੱਕ ਫੈਸਿਲਿਟੀ ਹੋਣੀ ਚਾਹੀਦੀ ਆ। ਇਹ ਅਸ਼ੋਕ ਜੀ ਦੀ ਵੀ ਮੰਗ ਆ, ਸਾਡੇ ਇਲਾਕੇ ਦੇ ਬਾਕੀ ਲੋਕਾਂ ਦੀ ਵੀ ਮੰਗ ਆ। ਤੋਂ ਸਰਕਾਰ ਨੂੰ ਜਾਂ ਵਿਭਾਗ ਨੂੰ ਜਾਂ ਹੋਰ ਵੀ ਜਿਹੜੇ ਕੋਈ ਸੀਨੀਅਰ ਆਫੀਸਰ ਇਹ ਸੁਣ ਰਹੇ ਆ, ਉਹਨਾਂ ਨੂੰ ਇਸ ਸਿਸਟਮ ਵਿੱਚ ਕਿਸਾਨ ਦੀ ਮਦਦ ਕਰਨ ਲਈ ਅੱਗੇ ਆਉਣਾ ਚਾਹੀਦਾ।
ਕਿਸਾਨ ਵੀਰੋ, ਇਸ ਫਾਰਮਰ ਨੇ ਆਪਣੇ ਇਸ ਬਾਗ ਦੇ ਵਿੱਚ ਵੱਖ-ਵੱਖ ਜਿਹੜੀਆਂ ਸਾਡੀਆਂ ICAR recommend ਕਰਦਾ ਆ ਅਨਾਰ ਦੀਆਂ ਵੈਰਾਈਟੀਆਂ, ਉਹ ਵੀ ਲਾਈਆਂ ਹੋਈਆਂ ਨੇ, ਜਿਵੇਂ ਕਿ ਭਗਵਾਂ ਵੈਰਾਈਟੀ ਹੋ ਗਈ ਜਾਂ ਗਣੇਸ਼ ਵੈਰਾਈਟੀ ਦੇ ਥੋੜ੍ਹੇ ਬਹੁਤ ਬੂਟੇ ਜਿਹੜੇ ਹੈਗੇ ਨੇ, ਇਹਨਾਂ ਨੇ ਆਪਣੇ ਇਸ ਬਾਗ ਵਿੱਚ ਵੀ ਲਾਏ ਹੋਏ ਨੇ। ਬਾਕੀ ਇਸ ਦੇ ਨਾਲ ਹੀ ਯੂਪੀ ਤੋਂ ਇਹਨਾਂ ਨੇ ਸਪੈਸ਼ਲ ਜਿਹੜੇ ਹੈਗੇ ਨੇ ਆਂਵਲੇ ਦੇ ਬੂਟੇ ਵੀ ਲਿਆਂਦੇ ਹੋਏ ਨੇ, ਉਹ ਵੀ ਇਹਨਾਂ ਨੇ ਆਪਣੀ ਪੈਰੀਫਰੀ ਦੇ ਉੱਤੇ ਜਿਹੜੇ ਹੈਗੇ ਨੇ ਲਗਾਏ ਹੋਏ ਨੇ। ਕਿਸਾਨ ਵੀਰੋ, ਫੀਲਡ ਤੋਂ ਬਾਅਦ ਜਿਹੜਾ ਹੈਗਾ ਹੁਣ ਅਸੀਂ ਇਸ ਪੈਕ ਹਾਊਸ ਦੇ ਵਿੱਚ ਪਹੁੰਚ ਚੁੱਕੇ ਹਾਂ। ਅਸੀਂ ਇਹਨਾਂ ਨੂੰ ਬਾਗਬਾਨੀ ਵਿਭਾਗ ਵੱਲੋਂ ਜਿਹੜਾ ਹੈਗਾ ਇੱਥੇ ਵਿੱਤੀ ਸਹਾਇਤਾ ਵੀ ਜਿਹੜੀ ਹੈਗੀ ਉਹ ਮੁਹੱਈਆ ਕਰਵਾਈ ਹੈ। ਪੈਕ ਹਾਊਸ ਜਿਹੜਾ ਹੈਗਾ ਇੱਕ ਬੜੀ ਅਹਿਮ ਸਹੂਲਤ ਹੁੰਦੀ ਹੈ ਹਰ ਇੱਕ ਬਾਗਬਾਨ ਦੇ ਲਈ, ਜਿਹੜਾ ਕਿ ਖੁਦ ਮੰਡੀਕਰਨ ਕਰਦਾ ਆ ਤੇ ਆਪ ਦੂਰ ਦੁਰਾਡੀਆਂ ਮੰਡੀਆਂ ਦੇ ਵਿੱਚ ਜਿਹੜੇ ਹੈਗੇ ਆਪਣੇ ਪ੍ਰੋਡਿਊਸ ਨੂੰ ਲੈ ਕੇ ਜਾਂਦਾ ਆ। ਅਸ਼ੋਕ ਜੀ ਨੇ ਵੀ ਜਿਹੜੇ ਹੈਗੇ ਆ ਆਪਣੇ ਬਾਗ ਦੇ ਵਿੱਚ ਇਸ ਪੈਕ ਹਾਊਸ ਨੂੰ ਐਸਟੈਬਲਿਸ਼ ਕੀਤਾ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਫਲਾਂ ਦੀ ਤੁੜਾਈ ਤੋਂ ਬਾਅਦ ਇੱਥੇ ਵੱਖ-ਵੱਖ ਜਿਹੜੀ ਹੈਗੀ ਹੈ ਇਹਨਾਂ ਦੀ ਜਿਹੜੇ ਖਰਾਬ ਫਰੂਟ ਹੁੰਦੇ ਨੇ ਜਾਂ ਜਿਹੜੇ ਅਨਈਵਨ ਸਾਈਜ਼ ਹੁੰਦੇ ਨੇ, ਉਹਨਾਂ ਨੂੰ ਸੌਰਟ ਕਰ ਲਿਆ ਜਾਂਦਾ ਆ ਤੇ ਇਹਨੂੰ ਕ੍ਰੇਟਸ ਦੇ ਵਿੱਚ ਅਖਬਾਰਾਂ ਦੇ ਨਾਲ ਲਪੇਟ ਕੇ ਜਿਹੜਾ ਹੈਗਾ ਇਹਨਾਂ ਨੂੰ ਡੱਬਾ ਬੰਦ ਕਰਕੇ ਜਿਹੜੀਆਂ ਵੀ ਸਾਡੀਆਂ ਦੂਰ ਦੁਰਾਡੇ ਦੀਆਂ ਮੰਡੀਆਂ ਜਾਂ ਸਾਡੀ ਲੋਕਲ ਸੇਲ ਹੈਗੀ ਆ, ਉਹਦੇ ਉੱਤੇ ਵੀ ਜਿਹੜਾ ਹੈਗਾ ਆ ਇਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ। ਤੁਸੀਂ ਵੇਖ ਸਕਦੇ ਹੋ ਕਿ ਪਿੱਛੇ ਇਹਨਾਂ ਦੇ ਕਾਰਡਬੋਰਡ ਜਿਹੜੇ ਕੋਰੂਗੇਟਡ ਫਾਈਬਰ ਬਾਕਸਸ ਪਏ ਹੋਏ ਨੇ, ਉਹਦੇ ਵਿੱਚ ਹੀ ਇਹਨਾਂ ਦੀ ਜਿਹੜੀ ਹੈਗੀ ਆ ਪੈਕਿੰਗ ਹੁੰਦੀ ਆ ਤੇ ਇੱਥੋਂ ਹੀ ਜਿਹੜਾ ਹੈਗਾ ਆ ਇਹ ਪੈਕ ਹੋ ਕੇ ਵੱਖ-ਵੱਖ ਮੰਡੀਆਂ ਦੇ ਵਿੱਚ ਆਪਣਾ ਪ੍ਰੋਡਿਊਸ ਜਿਹੜਾ ਹੈਗਾ ਆ ਉਹ ਚਲਾ ਜਾਂਦਾ ਹੈ। ਬਾਗ ਦੀ ਤੁੜਾਈ ਕਰਕੇ ਇੱਥੇ ਵਧੀਆ ਉਹਨੂੰ ਪ੍ਰੀ ਕੂਲਿੰਗ ਕਰਦੇ ਹੋ, ਫਿਰ ਉਹਨੂੰ ਸੌਰਟਿੰਗ ਗ੍ਰੇਡਿੰਗ ਕਰਕੇ ਤੁਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਉਹਨਾਂ ਨੂੰ ਭੇਜਦੇ ਹੋ। ਇਹਨਾਂ ਦੀ ਜਿਹੜੀ ਸੇਲ ਹੈ ਸਰ, ਉਹ ਤੁਸੀਂ ਮੁੱਖ ਤੌਰ ਤੇ ਇੱਥੇ ਲੋਕਲੀ ਕਰਦੇ ਹੋ ਕਿ ਦੂਰ ਦੁਰਾਡੇ ਮੰਡੀਆਂ ਦੇ ਵਿੱਚ ਵੀ ਤੁਹਾਡਾ ਪ੍ਰੋਡਿਊਸ ਜਾਂਦਾ ਹੈ ਜੀ?
ਫਿਲਹਾਲ ਤਾਂ ਜਿਹੜੀ ਆਪਣੀ ਸੇਲ ਦਾ ਪੁਆਇੰਟ ਇਹੀ ਆਪਣਾ ਇੱਥੇ ਰੱਖਿਆ।
ਠੀਕ ਹੈ ਜੀ।
ਜੇ ਜ਼ਰੂਰਤ ਪੈਂਦੀ ਫਿਰ ਵਾਧਾ ਘਾਟਾ ਮੰਡੀ ਵੀ ਕਰ ਲੈਂਦੇ।
ਠੀਕ ਹੈ ਜੀ। ਤਾਂ ਉਹਨਾਂ ਦੇ ਲਈ ਤੁਹਾਡੇ ਕੋਲ ਕੁਝ ਫੈਸਿਲਿਟੀਜ਼ ਕੀ ਤੁਹਾਡੇ ਕੋਲ ਅਵੇਲੇਬਲ ਹੈ ਜੀ?
ਫੈਸਿਲਿਟੀ ਤਾਂ ਅਸੀਂ ਚਾਹੁੰਦੇ ਹਾਂ ਸਾਨੂੰ ਕ੍ਰੇਟ ਵਗੈਰਾ ਮੁਹੱਈਆ ਤੁਸੀਂ ਕਰੋ।
ਅੱਛਾ, ਠੀਕ ਹੈ।
ਗੌਰਮੈਂਟ ਵੱਲੋਂ ਕੋਈ ਸਬਸਿਡੀ ਮਿਲੇ।
ਠੀਕ ਹੈ।
ਮੰਡੀਕਰਨ ਕਰਨ ਲਈ ਇੱਕ ਛੋਟੀ ਪੇਟੀ ਵੀ ਚਾਹੀਦੀ, ਉਹਦੇ ਤੋਂ ਮੁੱਲ ਲਈਦੀ ਹੈ, ਉਹ ਨਾਲ ਚੱਲ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ।
ਉਹ ਚੰਗਾ ਖਰਚਾ ਹੋ ਜਾਂਦਾ ਨਾ।
ਖਰਚਾ ਉੱਤੇ ਕਾਫੀ ਹੋ ਜਾਂਦਾ।
ਮਤਲਬ ਇਹਨਾਂ ਦੀ ਸਾਡੀ ਰਿਕੁਆਇਰਮੈਂਟ ਹੈ ਕਿ ਜਿੱਦਾਂ ਹੁਣ ਪਹਿਲਾਂ ਵਿਭਾਗ ਵਿੱਚ ਕਰੇਟਾਂ ਦੇ ਉੱਤੇ ਸਬਸਿਡੀ ਆਉਂਦੀ ਸੀਗੀ, ਕਿ ਉਹ ਸਕੀਮ ਜਿਹੜੀ ਹੈਗੀ ਹੈ ਜੇ ਕਿਤੇ ਦੁਬਾਰਾ ਵਿਭਾਗ ਦੇ ਵਿੱਚ ਆ ਜਾਵੇ, ਲਾਗੂ ਹੋ ਜਾਵੇ, ਤਾਂ ਜਿੰਨੇ ਵੀ ਕਿਸਾਨ ਵੀਰ ਖੁਦ ਮੰਡੀਕਰਨ ਕਰਦੇ ਨੇ, ਉਹਨਾਂ ਨੂੰ ਇੱਕ ਅੱਛੀ ਸਹੂਲਤ ਜਿਹੜੀ ਆ ਦੁਬਾਰਾ ਤੋਂ ਹੈਗੀ ਆ ਉਹ ਮਿਲ ਸਕਦੀ ਹੈ। ਤਾਂ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹੜੀਆਂ ਵੀ ਇਹ ਕੁਝ ਮੁੱਖ ਫੈਸਿਲਿਟੀਜ਼ ਹੈਗੀਆਂ ਨੇ, ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰੀਏ ਜਲਦ ਤੋਂ ਜਲਦ, ਤਾਂ ਜਿਹੜੀਆਂ ਵੀ ਇਹਨਾਂ ਦੀ ਮੁਸ਼ਕਲਾਤਾਂ ਇਹ ਜਿਹੜੀਆਂ ਫੇਸ ਕਰਦੇ ਨੇ ਜਾਂ ਹੋਰ ਕੋਈ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਦੇ ਵੀ ਜਿਹੜੇ ਹੈਗੇ ਨੇ ਸਮੇਂ ਸਿਰ ਇਹਨਾਂ ਨੂੰ ਜ਼ਰੂਰ ਹੱਲ ਦਈਏ ਜੀ।
ਮੈਂ ਅੰਤ ਵਿੱਚ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅਸ਼ੋਕ ਜੀ ਦਾ ਜਿਹੜਾ ਬਾਗ ਆ, ਉਹ ਦਸੂਹਾ ਤੋਂ ਜਦੋਂ ਹੁਸ਼ਿਆਰਪੁਰ ਨੂੰ ਜਾਈਏ, ਇੱਕ ਕੰਗਮਾਈ ਪਿੰਡ ਆ, ਭੁੰਗਾ ਤੇ ਕੰਗਮਾਈ ਦੇ ਵਿੱਚ ਇੱਕ ਜਗ੍ਹਾ ਹੈ, ਇਹਦਾ ਬਾਗ ਆ। ਉੱਥੇ 5 ਕਿੱਲੇ ਦਾ ਫਰੰਟ ਆ, ਉੱਥੇ ਇਹਨਾਂ ਦਾ ਬਾਗ ਆ। ਇਹ 6 ਵਜੇ ਸਵੇਰ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਆਪਣੇ ਫਰੂਟ ਦੀ ਸੇਲ ਕਰਦੇ ਆ। ਇਹ ਜਿਹੜੇ ਫਰੂਟ ਆ, ਜਿਹੜੀਆਂ ਯੂਨੀਵਰਸਿਟੀ ਤੋਂ ਸਿਫਾਰਿਸ਼ ਦਵਾਈਆਂ ਆ, ਉਹੀ ਕਰਦੇ ਆ, ਨਾ ਕਿ ਜਿਹੜੀਆਂ ਹੋਰ ਮਾਰਕੀਟ ਜ਼ਹਿਰਾਂ ਵਰਤ ਰਹੇ ਆ। ਸੋ ਇਹਨਾਂ ਦਾ ਫਰੂਟ ਬਹੁਤ ਸੇਫ ਆ। ਸੋ ਤੁਸੀਂ ਆਪਣੇ ਘਰ ਲਈ, ਆਪਣੇ ਰਿਸ਼ਤੇਦਾਰਾਂ ਨੂੰ ਜਿਹੜਾ ਕੋਈ ਗਿਫਟ ਦੇਣਾ ਆ, ਅਸ਼ੋਕ ਜੀ ਦੇ ਬਾਗ ਤੋਂ ਆਓ ਅਤੇ ਫਰੂਟ ਆਪਣੇ ਰਿਸ਼ਤੇਦਾਰ ਨੂੰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।